ਇੱਕ ਸਮੇਂ ਬੱਗੀ ਤੇ ਬਾਬਾ ਜੀ ਤੁਰੇ ਜਾਣ ਤੇ ਇੰਦਰ ਸਿੰਘ ਛਾਂਗਾ ਹੁੰਦਾ ਸੀ। ਉਦੋਂ ਬੱਗੀਆਂ ਸੀ, ਗੱਡੀਆਂ ਨਹੀਂ। ਬੱਗੀ ਤੇ ਤੁਰੇ ਜਾਂਦੇ ਆ ਬਾਬਾ ਜੀ ਤੇ ਬੱਗੀ ਦਾ ਪਹੀਆ ਲੈ ਕੇ ਤੇ ਆ ਰਿੜਦਾ ਜਾਏ। ਉਹ ਛਾਂਗੇ ਨੇ ਦੱਸਿਆ, ਇੰਦਰ ਸਿੰਘ ਛਾਂਗਾ ਹੁੰਦਾ ਸੀ, ਬਾਬੇ ਬਕਾਲੇ ਸਾਹਿਬ ਦਾ ਸੀ ਤੇ ਬਾਬਾ ਜੀ ਦੇ ਕੋਲ ਹੀ ਬਹੁਤ ਸਮਾਂ ਰਿਹਾ, ਸੱਠ ਸਾਲ ਸੁਰ ਸਿੰਘ ਹੀ ਰਿਹਾ ਤੇ ਉੱਥੇ ਇਹਨੂੰ ਚੜ੍ਹਾਈ ਕੀਤੀ ਹੈ। ਉਹ ਆਂਦਾ ਵੀ ਪਹੀਆ ਲੈ ਕੇ ਤੇ ਆ ਜਾਵੇ ਭੱਜਾ। ਮੈਂ ਕਿਹਾ ਪਹੀਆ ਤੇ ਸਾਡੀ ਬੱਗੀ ਦਾ ਹੀ ਜਾਪਦਾ ਵਾ, ਬੱਗੀ ਡਿੱਗੀ ਨਹੀਂ। ਆਸਤੇ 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 ਜਾ ਕੇ ਤੇ ਘੋੜਾ ਜਿਹਦਾ ਖਲੋਤਾ ਤੇ ਸਿੰਘਾਂ ਦਬਾ ਦਬ ਬੱਗੀ ਨੂੰ ਬੋਚਿਆ। ਬਾਬਾ ਜੀ ਕਹਿਣ ਲੱਗੇ ਵੀ ਸ਼ਹੀਦੀ ਫੌਜਾਂ ਹੀ ਰੱਖ ਗਈਆਂ ਅੱਜ, ਮਹਾਰਾਜ ਸ਼ਹੀਦ ਸਿੰਘ ਹੀ ਰੱਖ ਗਏ ਆ। ਇਹ ਕਰਕੇ ਰੱਬ ਦੇ ਪਿਆਰਿਆਂ ਦੇ ਜਿਹੜੇ।